ਵਹੀਪੁਰ ਦੀ ਕ ਖਾਲਸਾ ਵਹੀਪੁਰ ਦੀ ਕੀ ਫਤੇ ਖਨੋਰੀ ਮੋਰਚੇ ਤੇ ਬੈਠੇ ਐ ਅੱਜ ਖੜੇ ਐ ਅੱਜ 19 ਮਾਰਚ ਤੋਂ ਪਹਿਲਾਂ ਇਹ ਮੋਰਚਾ ਕਿਸਾਨਾਂ ਦੇ ਜਿਹੜੇ ਚੰਤਰ ਦੀ ਘਰ ਸੈਕਟਰ ਕਾਲੀਆਂ ਬਨਾਲ ਜਿਹੜਾ ਭਰਿਆ ਹੋਇਆ ਸੀ ਉਹ ਦੇਖ ਲਿਆ ਹੁਣੇ ਬੁਰਾਲ ਜੀ ਨੇ ਦਿਖਾਇਆ ਵੀ ਜਿਹੜਾ ਉਹ ਜਿਹੜਾ ਸਟੇਜ ਸੀ ਜਿੱਥੇ ਸਰਦਨ ਪ੍ਰੋਗਰਾਮ ਚੱਲਦੇ ਸੀ ਉਹ ਸਟੇਜ ਸੀ ਜਿੱਥੇ ਧਲੇਵਾਲ ਜੀ ਥੱਲੇ ਬੈਠੇ ਸੀ ਉਹ ਵੀ ਦੇਖ ਲਿਆ ਇੱਕ ਜੇ ਮੇਂ ਤੋੜ ਕੇ ਉਹਨੂੰ ਪਾਸੇ ਕੀਤਾ ਹੋਇਆ ਹੈ ਤੇ ਆ ਜਗ੍ਹਾ ਤੇ ਖਲੋਣਾ ਸਾਡਾ ਪਰਪਸ ਕੀ ਆ ਮਕਸਦ ਕੀ ਜਗ੍ਹਾ ਦਿਖਾਈ ਕੋ ਜਾ ਰਹੀ ਆ ਇਹ ਜਗ੍ਹਾ ਉਹੀ ਜਗ੍ਹਾ ਆ ਜਿਹੜਾ ਪੱਕਾ ਥਾਂ ਹੈ ਇੱਥੇ ਟਰਾਲੀ ਖੜੀ ਸੀ ਇਸੇ ਜਗ੍ਹਾ ਤੇ ਜਿੱਥੇ ਅਖੰਡ ਜਾਪ ਚੱਲਦੇ ਸੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਸੀ ਭੋਗ ਪੈਂਦੇ ਸੀ ਤੇ 19 ਮਾਰਚ ਨੂੰ ਰਾਤ ਨੂੰ 8 ਵਜੇ ਜਿੱਥੇ ਇੱਥੇ ਹੀ ਸਾਡੀਆਂ ਮਾਤਾਵਾਂ ਜਿਹੜੀਆਂ ਇੱਥੇ ਪਾਠ ਕਰ ਰਹੀਆਂ ਸੀ ਉਸੇ ਪਾਲਕੀ ਬਣਾਈ ਹੋਈ ਜੀ ਟਰਾਲੀ ਦੇ ਵਿੱਚ ਉਸ ਦੇ ਵਿੱਚ ਹੀ ਮਹਾਰਾਜ ਦਾ ਸਰੂਪ ਰੱਖਿਆ ਸੀ ਜਬਜੀ ਸਾਹਿਬ ਦੇ ਖੰਡ ਜਾਪ ਚੱਲਦੇ ਸੀ 19 ਤਰੀਕ ਨੂੰ ਇੱਥੇ ਹੀ ਇੱਥੇ ਜਗ੍ਹਾ ਤੇ ਸ਼ਰਤ ਤੋਂ ਕਿੰਨੀ ਹਟ ਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪ੍ਰੋਪਰ ਇਸ ਜਗ੍ਹਾ ਤੇ ਖੜਾ ਸੀ ਉਹ ਉਹਦੀ ਵੀਡੀਓਗ੍ਰਾਫੀ ਵੀ ਹੋ ਸਕਦੀ ਉਹਦੇ ਜਿਹੜੇ ਉਸ ਨੇ ਵੀਡੀਓਗ੍ਰਾਫੀ ਕੀਤੀ ਉਹਦੇ ਵਿੱਚ ਵੀ ਆ ਜੂਗਾ ਇਸ ਕਰਕੇ ਇਹ ਜਿਹੜੀ ਉਹੀ ਜਗ੍ਹਾ ਹੈ ਜਿੱਥੇ ਜਾਪ ਕਰ ਰਹੇ ਸੀ 19 ਤਰੀਕ ਨੂੰ 8 ਵਜੇ ਉਹ ਬੈਦਵੀ ਕੀਤੀ ਜਾਂਦੀ ਹੈ ਵਿੱਚ ਹੀ ਅਖੰਡ ਜਪ ਰੋਕੇ ਜਾਂਦੇ ਆ ਪਾਠ ਵਿੱਚ ਰੋਕ ਕੇ ਤੇ ਮਹਾਰਾਜ ਰੂਪ ਇਥੋਂ ਖਨੋਰੀ ਭੇਜਿਆ ਜਾਂਦਾ ਹੈ ਸਭ ਤੋਂ ਵੱਡੀ ਇਹੀ ਗੱਲ ਹੈ ਉਹੀ ਸਰਕਾਰ ਭਗਵਾਨ ਤੋਂ ਬਾਅਦ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬੇਦਬੀਆ ਜਿਹੜੀਆਂ ਹੋਈਆਂ ਉਹ ਬੇਦਬੀ ਕਰਨ ਵਾਲਿਆਂ ਨੂੰ ਸਜ਼ਾਵਾ ਦੇਵਾਂਗੇ ਬੇਦਬੀ ਤੇ ਇਨਸਾਫ ਦੇਵਾਂਗੇ ਪੰਜਾਬ ਦੀ ਜਨਤਾ ਨੂੰ ਸਿੱਖ ਸਮਾਜ ਨੂੰ ਤੇ ਅੱਜ ਉਹੀ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਬੇਦਬੀ ਕੀਤੀ ਹੈ ਇੱਥੇ ਕਰਕੇ ਅੱਜ ਇੱਥੇ ਆਏ ਸੀ ਦੇਖਣ ਆਏ ਸੀ ਦੇਖ ਲਿਆ ਪੂਰੇ ਮੋਰਚੇ ਦਾ ਕਿਵੇਂ ਲੁੱਟਿਆ ਗਿਆ ਲੁਟਾਇਆ ਗਿਆ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਸ਼ਹਿਤੇ ਜਿਹੜੇ ਪੱਤਰਕਾਰ ਸੀ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਲੇਕਿਨ ਜਿਹੜੇ ਲੁਟੇਰੇ ਸੀ ਲੁੱਟਣ ਵਾਲੇ ਸੀ ਉਹਨਾਂ ਨੂੰ ਖੁੱਲੀ ਛੋਟ ਸੀ ਵੀ ਆਜੋ ਲੈ ਜਾਓ ਐਵੀ ਪਤਾ ਲੱਗਿਆ ਦੋ ਟਰੱਕ ਇੱਕ ਨਾਮੀ ਕੁਆੜੀਆ ਜਿਹੜੀ ਉਹਦੀ ਪੁਖਤਾ ਜਿਹੜੀ ਜਾਣਕਾਰੀ ਹੋਊਗੀ ਦਿੱਤੀ ਜਾਊਗੀ ਸ਼ਿਕਾਇਤ ਵੀ ਕੀਤੀ ਜਾਊਗੀ ਕੋ ਬੰਟੀ ਨਾਮ ਦਾ ਕੁਆੜੀਆ ਸੁਭਾਸ਼ ਦਾ ਬੇਟਾ ਉੱਤੇ ਪਹਿਲਾਂ ਵੀ ਕਈ ਮੁਕਦਮੇ ਦਰਜ ਨੇ ਹਰਿਆਣਾ ਦੇ ਵਿੱਚ ਇੱਕ ਮਤਲਬ ਮਗਦਮਾ ਦਰਜਾ 2024 ਦਾ ਉਹਨੇ ਇੱਕ 2024 ਮਾਡਲ ਉਹਨੇ ਇੱਕ ਟਿੱਪਰ ਤੋੜ ਕੇ ਵੇਚਿਆ ਕੋ ਵੀ ਮਕਦਮਾ ਦਰਜ ਹੈ ਉਹਨੇ ਦੋ ਟਰੱਕ ਪੂਰੇ ਇਤੋਂ ਭਰੇ ਨੇ ਜਿਹੜੇ ਸਾਡੇ ਸੱਤਾ ਪਈਆਂ ਸੀ ਜਿਹੜੇ ਅੰਗਲਾਰਨ ਟਾਇਰ ਟੀਰ 3 ਉਹਦੇ ਦੋ ਟਰੱਕ ਭਰ ਕੇ ਸਰੇਪਾਸਤੇ ਭੇਜੇ ਨੇ ਉਹ ਇੱਕ ਲੋਕਲ ਐਸਐਚਓ ਦੀ ਸਹਤ ਤੇ ਗਏ ਨੇ ਉਹ ਮਿਲੀ ਮਿਲੀਪੁਕਤ ਨਾ ਗਏ ਨੇ ਅੱਗੇ ਇਹ ਵੀ ਦਵਾਂਗੇ ਪ੍ਰਸ਼ਾਸਨ ਨੂੰ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਬਹੁਤ ਸਾਰੇ ਨਿੱਜੀ ਹੋਟਲਾਂ ਦੇ ਵਿੱਚ ਲੱਗੇ ਹੋਏ ਨੇ ਕਨੋਰੀ ਲੱਗੇ ਹੋਏ ਨੇ ਉਹਨਾਂ ਦੀਆਂ ਗੱਡੀਆਂ ਜੇ ਟਰੇਸ ਹੋ ਸਕਦੀਆਂ ਉਹਨਾਂ ਨੂੰ ਟੈਸਟ ਕੀਤਾ ਜਾਵੇ ਜਿਹੜਾ ਸ਼ਿਕਾਇਤ ਨੰਬਰ ਦਿੱਤਾ ਉਹਤੇ ਵੀ ਸ਼ਿਕਾਇਤ ਕਰਾਂਗੇ ਵੀ ਇਹ ਲੋਕ ਜਿਹੜਾ ਕਿਸਾਨਾਂ ਨੇ ਆਪਣੀ ਦਸਾਂ ਨੌਂ ਦੀ ਕਮਾਈ ਦਾ ਜਾਂ ਕਿਸੇ ਨੇ ਕੋਈ ਦਾਨ ਕੀਤੀ ਹੋਈ ਚੀਜ਼ਾਂ ਸੀ ਜਿਹੜੇ ਛਤਾਲੀਆਂ ਵਿੱਚ ਸਮਾਨ ਸੀ ਜਿਹੜਾ ਕੋਈ AC ਸੀ, ਕੋਲਰ ਸੀ, ਫਰਿੱਜ ਸੀ, ਕਿਸੇ ਦੀ LCD ਲੱਗੀ ਹੋਈ ਸੀ, ਕਿਸੇ ਦੇ ਗੈਸ ਚੁੱਲ੍ਹੇ ਸੀ, ਗੈਸ ਸਿਲੰਡਰ ਸੀ ਜਿਹੜਾ ਕੋਈ ਵੀ ਸਮਾਨ ਸੀ ਮੰਨ ਲਓ। ਸੋਣ ਵਾਲਾ, ਖਾਣ ਪੀਣ ਵਾਲਾ ਕੋਈ ਚੀਜ਼ ਨਹੀਂ ਛੱਡੀ। ਐਵੇਂ ਲੁੱਟਿਆ ਗਿਆ ਜਿਵੇਂ ਕਿਸੇ ਦੇਸ਼ ਦਾ ਉਜਾੜਾ ਕਰਦਾ ਹੋਏ ਤੇ ਐਵੇਂ ਇਹਨਾਂ ਨੇ ਲੁੱਟਾਇਆ। ਸਾਡੇ ਸਮਾਨ ਨੂੰ ਸਾਡੇ ਕਿਸਾਨਾਂ ਦੇ ਸਮਾਨ ਨੂੰ ਤੋ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ ਅੱਜ ਅਸੀਂ ਜ਼ੇਲਤ ਵੀ ਜਾ ਕੇ ਮੁਲਾਕਾਤ ਕਰਨ ਗਏ ਸੀ ਮੁਲਾਕਾਤ ਕਰ ਕੇ ਜਗਦੀਸ਼ ਸਿੰਘ ਢੱਲੇਵਾਲ ਨੂੰ ਮਿਲਣ ਗਏ ਫਾਰਕ ਹਸਪਤਲ 'ਚ ਉੱਥੇ ਨਹੀਂ ਮਿਲਣ ਦਿੱਤਾ ਗਿਆ ਉੱਥੇ ਸਿਵਲ ਸਰਜਨ ਵੀ ਪਹੁੰਚਿਆ ਹੋਇਆ ਸੀ ਉਹਨੂੰ ਵੀ ਪੁੱਛਿਆ ਉਹਨੇ ਕੋਈ ਨਹੀਂ ਜਵਾਬ ਦਿੱਤਾ ਉਹਨਾਂ ਨੂੰ ਇੱਕ ਕੈਪ ਕਰਕੇ ਜਿਹੜਾ ਪ੍ਰਾਈਵੇਟ ਹਸਪਤਲ ਚ ਰੱਖਿਆ ਗਿਆ ਤੇ ਅਸੀਂ ਇਹ ਜਨਤਾ ਦੇ ਸਾਹਮਣੇ ਜਿਹੜੀ ਗੱਲ ਰੱਖ ਰਹੇ ਆ ਉਹ ਕੋਈ ਸਰਕਾਰ ਨਾਮ ਦੀ ਕੀਜ ਨਹੀਂ ਐ ਇੱਕ ਮੰਡੀ ਪਖੰਡੀ ਫਰੇਬੀ ਮੁੱਖ ਮੰਤਰੀ ਢੋਖਾ ਇਨਕਲਾਬੀ ਮੁੱਖ ਮੰਤਰੀ ਤੇ ਲਾਹੰਤੀ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਸਭ ਤੋਂ ਅਗਰਜਾ ਦੀਆਂ ਲਾਹੰਤਾਂ ਇਹਨੂੰ ਅਗਰ ਅੱਜ ਤੱਕ ਤੇ ਕੋਈ ਅੰਦੋਲਨ ਕੋਈ ਮੂਵਮੈਂਟ ਹੋਈ ਐ ਸਭ ਤੋਂ ਜ਼ਿਆਦਾ ਲਾਹੰਤੀ ਵਾਲਾ ਕੰਮ ਕੀਤਾ ਜਿਸ ਭਗਵੰਤ ਸਿੰਘ ਮਾਨ ਨੇ ਕੀਤਾ ਇਸ ਕਰਕੇ ਸਭ ਤੋਂ ਵੱਡਾ ਲਾਹੰਤੀ ਮੁੱਖ ਮੰਤਰੀ ਐ ਤੇ ਇਸ ਦਾ ਵੀ ਇਨਸਾਫ ਵਾਸਤੇ ਜਿਹੜੀ ਮਾਤਾ ਜਿਹੜੀ ਭੈਣ ਸਾਡੀ ਪਾਰਟ ਕਰ ਰਹੀ ਸੀ ਉਹਦੇ ਨਾਲ ਮਿਲ ਕੇ ਕਿਉਂਕਿ ਉਹ ਬਹੁਤ ਸਾਰੇ ਸਦਮੇ ਚ ਐ ਉਹ ਉਹਦੇ ਨਾਲ ਗੱਲ ਕੀਤੀ ਤੇ ਉਹ ਭਾਵੁਕ ਹੋ ਜਾਂਦੀ ਹੈ ਕਿ ਦੱਸ ਨਹੀਂ ਪਾ ਰਹੀ ਜਦੋਂ ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ ਜਿਹੜਾ ਗੁਰੂ ਦੇ ਸ਼ਬਦ ਗੁਰੂ ਨੂੰ ਮੰਨਣ ਵਾਲਾ ਜਦੋਂ ਉਹਦੇ ਸਾਹਮਣੇ ਉਸਦੀ ਬੇਇੱਜ਼ਤੀ ਹੋਏ ਤੇ ਬਹੁਤ ਮਾਰਾ ਹੁੰਦਾ ਹੈ ਉਸ ਤੇ ਵੀ ਉਜਾਗਰ ਕਰਾਂਗੇ ਤੇ ਅੱਜ ਇੱਕ ਖਨੋਰੀ ਤੇ ਆਉਂਦਾ ਇਹ ਮਕਸਦ ਵੀ ਦਿਖਾਉਣ ਦਾ ਕਿ ਕਿਸ ਹਾਵਨਾ ਸਾਡਾ ਉਜਾੜਾ ਕੀਤਾ ਹੈ ਕਿਸ ਹਾਵਨਾ ਖਨੋਰੀ ਮੋਰਚੇ ਨੂੰ ਸ਼ੰਭੂ ਮੋਰਚੇ ਨੂੰ ਜਾੜਿਆ ਗਿਆ ਤੇ ਕਿਵੇਂ ਲੁੱਟ ਕੀਤੀ ਗਈ ਹੈ ਜਿਵੇਂ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਤੇ ਉਹਦੇ ਜਿਹੜੇ ਕਰਿੰਦੇ ਨੇ ਜਿਹੜੇ ਉਹ ਤੇ ਸਰਪੰਚ ਪਾਲੇ ਹੋਏ ਨੇ ਉਹਨਾਂ ਤੋਂ ਚੋਰੀਆਂ ਕਰਾਈਆਂ ਗਿਆ ਇੱਥੇ ਵੀ ਜਿਹੜਾ ਹੈਗੇ ਸੀ ਪੁਲਿਸ ਨੇ ਆਪ ਅੰਦਰ ਵੜ ਕੇ ਜਿੱਥੇ ਮੀਡੀਆ ਨੂੰ ਮਨਾਹੀ ਆਉਣ ਦੀ ਜਿੱਥੇ ਕਿਸਾਨਾਂ ਨੂੰ ਮਨਾਹੀ ਆਉਣ ਦੀ ਉਥੇ ਚੋਰ ਆ ਰਹੇ ਨੇ ਪੁਲਿਸ ਤੇ ਚੋਰ ਦੋਵੇਂ ਮਿਲ ਕੇ ਕਾਰਵਾਈ ਕਰਕੇ ਗਏ ਨੇ ਤੇ ਇਹ ਇਸ ਤੋਂ ਵੱਡੀ ਕਾਨੂੰਨੀ ਹਰਕਤ ਕਿਸੇ ਵੀ ਸਰਕਾਰ ਵਾਸਤੇ ਕਿਸੇ ਵੀ ਜਿਹੜੇ ਜਿਹੜੇ ਸਾਡੀ ਰਖਵਾਲੀ ਕਰਨ ਵਾਲੇ ਉਹਨਾਂ ਵਾਸਤੇ ਕਦੇ ਵੀ ਜਿਹੜੀ ਹੋ ਨਹੀਂ ਸਕਦੀ ਜਿਹੜਾ ਉਹਨਾਂ ਨੇ ਸਾਡੇ ਨਾਲ ਇਹ ਘਰਨਾਮਾ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ